ਵੀ ਇਸ ਘੋੜੇ ਦਾ ਮੁੱਲ ਜਿਹੜਾ ਹੈ ਉਹ 1.5 ਕਰੋੜ ਤੋਂ ਉੱਪਰ ਪਿਆ ਸੀ, ਪਰ ਬਾਈ ਕਹਿੰਦਾ ਮੈਂ ਆਪਣੇ ਕੋਲ ਹੀ ਰੱਖਣਾ, ਮੈਂ ਨਹੀਂ ਇਹਨੂੰ ਵੇਚਣਾ। ਅੰਬਾਨੀਆਂ ਨੇ ਘੋੜੇ ਦਾ ਮੁੱਲ ਪਾਇਆ ਸੀ, ਘੋੜਾ ਖਰੀਦਣ ਵਾਸਤੇ ਆਏ ਸੀ ਜੀ, ਫਿਰ ਤੁਸੀਂ ਮਨਾ ਕਰਤਾ?
ਆਪਣੇ ਪੰਜਾਬ ਚੋਂ ਰਿਲਾਇੰਸ ਨੇ ਘੋੜੇ ਕਾਫੀ ਖਰੀਦੇ, ਸੋਹਣੇ ਮੁੱਲਾਂ ਤੇ ਖਰੀਦੇ ਆ ਜੀ, ਪਰ ਵੇਚ ਦਾਂਗੇ ਹੁਣ ਵੇਚ ਤਾਂ ਦਿੰਦੇ ਆ, ਮਗਰੋਂ ਫਿਰ ਬੋਰਡ ਦੀ ਥਾਂ ਬੋਰਡ ਨਹੀਂ ਲੱਗਦਾ ਬਾਈ ਜੀ। ਤੁਸੀਂ ਸਾਡੇ ਕੋਲੇ ਨਹੀਂ ਖੜਨਾ ਸੀਗਾ। ਕੀਮਤ ਮੰਗੋ ਜੀ, ਚੈੱਕ ਫੜਾ ਦਿੰਦੇ ਆ ਵੀ ਦੱਸ ਦਿਓ ਤੁਸੀਂ ਭਰ ਲਓ, ਕੋਈ ਵਿਚਾਰ ਨਹੀਂ ਗਾ। ਆਪਾਂ ਵੀ 10 ਕਰੋੜ ਵੀ ਕਹਿ ਦਈਏ, 5 ਵੀ, ਜਦੋਂ ਹੋਇਆ ਉਦੋਂ ਆਪਾਂ ਕੋਈ ਨਹੀਂ, ਉਹੋ ਜਿਹੀ ਗੱਲ ਹੋ ਜੂਗੀ। ਹਾਂਜੀ ਬਾਈ।
ਅਜੇ ਤੁਹਾਡਾ ਕੋਈ ਵਿਚਾਰ ਨਹੀਂ। ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਬਲੈਂਕ ਚੈੱਕ ਦੇ ਦਿੰਦੀਆਂ ਵੀ ਚੱਕੋ।
ਹਾਂਜੀ ਹਾਂਜੀ, ਫੋਨ ਆਉਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਦੇਖੋ ਵੀ ਜਵਾਕ ਹੀ ਆ ਬਈ ਖਣੀ ਪੈਸਾ ਦੇਖ ਕੇ ਵੀ ਉੱਦਾਂ ਹੋ ਜੂ। ਪੈਸਾ ਨਹੀਂ ਮੁੱਖ ਹੁੰਦਾ ਬਾਈ ਜੀ, ਪਿਆਰ ਆ ਜਿਹੜਾ ਨਾਮ ਬਣ ਜਾਣਾ, ਉਹ ਉੱਤੇ ਕੁਛ ਨਹੀਂ ਗਾ ਜੀ। ਡਰਦਾ ਨਹੀਂ ਗਾ ਜਦੋਂ ਖੜ ਜਾਂਦਾ ਐ ਕਿਸੇ ਇਕੱਠ ਦੇ ਵਿੱਚ, ਕੋਈ ਇਹਨੂੰ ਹੈ ਨਹੀਂ ਗਾ ਬਈ ਝਿਪਣਾ ਗਾ ਜਾਂ ਵੀ ਐਂ ਹਿੱਕ ਦਿੱਖ ਕੱਢ ਕੇ ਖੜਦਾ ਪੂਰਾ ਵਧੀਆ ਜੀ। ਪੰਜਾਬ ਆ ਵੀ ਐਂ ਵੀ ਜਦੋਂ ਜਾਵੇ ਕਿਤੇ ਨਾ ਇਹਦੇ ਉੱਠ ਵੀ ਗਿਆ ਨਾ ਇਹਦਾ ਪੰਜਾਬ ਬੋਲੂਗਾ ਜੀ, ਜਦੋਂ ਵੀ ਸ਼ੇਰੇ ਪੰਜਾਬ, ਪੰਜਾਬ ਚੋਂ ਘੋੜਾ ਆਇਆ ਸੀਗਾ ਜੀ। ਹਾਂਜੀ, stallion ਬਹੁਤ ਚੰਗਾ ਕਰਕੇ, ਖਾਨਦਾਨ ਬਹੁਤ ਚੰਗਾ ਜੀ, ਗੁਲਾਬੀਪਣ ਬਹੁਤ ਆ, ਮਜ਼ਬੂਤ ਬਹੁਤ ਆ ਜੀ ਘੋੜਾ। ਖਿਆਲ ਤਾਂ ਜੀ ਬਸ ਪ੍ਰਮਾਤਮਾ ਹੀ ਕਰਾਉਂਦਾ ਇਹਨਾਂ ਦੀ ਸੇਵਾ। ਤੇ ਇਹਦੀ ਹਾਈਟ ਜੀ 68 ਇੰਚ ਆ। ਇਹ ਪੰਜ ਪੀੜ੍ਹੀਆਂ ਨੁਕਰਾ ਖਾਨਦਾਨ ਆ ਵੀਰੇ ਇਹ, ਤੇ ਬੱਚੇ ਬਹੁਤ ਸਟਰੋਂਗ ਆ ਰਹੇ ਇਹਦੇ। ਹਾਂਜੀ ਵੀਰੇ, ਬਿਊਟੀ ਫੇਸ ਬਿਊਟੀ, ਗੁਲਾਬੀਪਣ ਕਿੰਨਾ ਹੈਗਾ, ਸ਼ਾਈਨਿੰਗ ਘੋੜੇ 'ਚ ਕਿੰਨੀ ਆ, ਉਹ ਇੱਦਾਂ ਦੇ ਬੱਚੇ ਪੈਦਾ ਕਰ ਰਿਹਾ ਇਹ। ਹਾਂਜੀ ਬਾਈ ਜੀ, ਕੁੱਲ ਚੀਜ਼ ਯਾਨੀ ਬਹੁਤ ਵਧੀਆ ਆ ਗਈ। ਹਿੱਕ ਪਿੱਠ ਲਾ ਲਓ, ਗਰਦਨ ਲਾ ਲਓ, ਫੇਸ ਕੁਆਲਿਟੀ, ਕੰਨਾਂ ਦੀ ਬਿਊਟੀ ਲਾ ਲਓ, ਸੁੰਬਾਂ ਦੀ ਲਾ ਲਓ, ਗੋਡੇ ਦੀ ਲਾ ਲਓ, ਕੁੱਲ ਮਜ਼ਬੂਤ, ਕੁੱਲ A ਤੋਂ ਜ਼ੈਡ ਮਜ਼ਬੂਤ ਹੈ, ਕੁਦਰਤ ਵੱਲੋਂ ਹੀ ਆ ਜੀ। ਪਰ ਮਿਹਨਤ ਜਿਹੜੀ ਰੰਗ ਲਿਆਉਂਦੀ ਕੋਈ ਆ ਬਈ, ਹੌਸਲਾ ਨਹੀਂ ਹਾਰਨਾ ਚਾਹੀਦਾ। ਕਦੇ ਨਾ ਕਦੇ ਪ੍ਰਮਾਤਮਾ ਦਾ ਸਾਥ ਆ, ਬਾਂਹ ਫੜਦਾ ਹੀ ਆ ਪ੍ਰਮਾਤਮਾ, ਵੀ ਦੋ ਟਾਈਮ ਪ੍ਰਮਾਤਮਾ ਨੂੰ ਚੇਤੇ ਰੱਖੇ, ਮਿਹਨਤ ਰੰਗ ਲਿਆਉਂਦੀ ਕੋਈ ਆ ਬਾਈ ਜੀ। ਬਹੁਤ ਵੇਚੇ ਖਰੀਦੇ, ਪਰ ਇਹਨੇ ਤੁਹਾਨੂੰ ਦੱਸਿਆ ਵੀ ਘਰ ਆਪਦੇ ਆਪ ਮਾਲਕ ਚ ਆਉਂਦਾ ਜੀ। ਸੱਚੇ ਮਨੋਂ ਦਿਲੋਂ ਕਰੀਦੀ ਆ, ਸੁਬਾਹ ਉੱਠ ਕੇ ਪੈਰੀ ਹੱਥ ਵੀ ਲਾਈਦੇ ਆ ਗੁਰੂ ਮਹਾਰਾਜ ਦੀ ਸਵਾਰੀ ਕਰਕੇ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਅਸੀਂ ਜਗਰਾਉਂ ਮੰਡੀ ਦੇ ਵਿੱਚ ਆਏ ਹਾਂ ਤਾਂ ਤਸਵੀਰ ਤੁਹਾਨੂੰ ਦਿਖਾਵਾਂਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਸ਼ੇਰੇ ਪੰਜਾਬ, ਇਸ ਘੋੜੇ ਦਾ ਨਾਮ ਸ਼ੇਰੇ ਪੰਜਾਬ ਰੱਖਿਆ ਗਿਆ। ਬਾਈ ਦੀ ਆਪਣੀ ਹਾਈਟ 6 ਫੁੱਟ 2 ਇੰਚ ਹੈ, ਯਾਨੀ ਕਿ ਅਮਿਤਾਭ ਬੱਚਨ ਜਿੰਨੀ ਹਾਈਟ ਹੈ। ਤੇ ਦੇਖ ਸਕਦੇ ਹੋ ਵੀ ਆ ਜਿਹੜਾ ਘੋੜਾ ਹੈ ਇਸ ਦੀ ਹਾਈਟ ਕਿੰਨੀ ਹੋਵੇਗੀ, ਤਾਂ 68 ਇੰਚ ਇਸ ਦੀ ਹਾਈਟ ਦੱਸੀ ਜਾ ਰਹੀ ਹੈ। ਨੁਕਰਾ ਨਸਲ ਹੈ। ਹੁਣ ਗੱਲਬਾਤ ਬਾਈ ਨਾਲ ਕਰਦੇ ਹਾਂ ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਘੋੜੇ ਦਾ ਮੁੱਲ ਜਿਹੜਾ ਹੈ ਉਹ 1.5 ਕਰੋੜ ਤੋਂ ਉੱਪਰ ਪਿਆ ਸੀ, ਪਰ ਬਾਈ ਕਹਿੰਦਾ ਮੈਂ ਆਪਣੇ ਕੋਲ ਹੀ ਰੱਖਣਾ, ਮੈਂ ਨਹੀਂ ਇਹਨੂੰ ਵੇਚਣਾ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਅਤੇ ਘੋੜਿਆਂ ਨੂੰ ਜਿਹੜਾ ਵਿਅਕਤੀ ਰੱਖਦਾ ਉਹ ਬੱਚਿਆਂ ਤੋਂ ਵੀ ਵੱਧ ਪਾਲਦਾ। ਤਾਂ ਹੁਣ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਹਾਲ ਚਾਲ, ਤੁਸੀਂ ਸੁਣਾਓ ਜੀ?
ਵਧੀਆ ਜੀ। ਤੇ ਬਾਈ ਜੀ ਇਸ ਦੇ ਬਾਰੇ ਜਾਣਕਾਰੀ ਜ਼ਰੂਰ ਲੋਕਾਂ ਤੱਕ ਵੀ ਸਾਂਝੀ ਕਰੋ। ਤੇ ਮੈਂ ਦੇਖ ਰਿਹਾ ਖਿੱਚ ਦਾ ਕੇਂਦਰ ਵੀ ਬਣਿਆ ਹੋਇਆ, ਲੋਕੀ ਆਉਂਦੇ ਆ ਸਪੈਸ਼ਲੀ ਇੱਥੇ ਰੁਕਦੇ ਵੀ ਨੇ।
ਹਾਂਜੀ ਬਾਈ ਜੀ, ਆਉਂਦੇ ਆ। stallion ਬਹੁਤ ਚੰਗਾ ਕਰਕੇ, ਖਾਨਦਾਨ ਬਹੁਤ ਚੰਗਾ ਜੀ, ਗੁਲਾਬੀਪਣ ਬਹੁਤ ਆ, ਮਜ਼ਬੂਤ ਬਹੁਤ ਆ ਜੀ ਘੋੜਾ, ਤੇ ਚੰਗੀ ਚੀਜ਼ ਨੂੰ ਤਾਂ ਖਿੱਚ ਹੁੰਦੀ ਹੋਈ ਆ ਬਾਈ ਜੀ ਦੇਖਣ ਦੀ।
ਕਿਹੜੀ ਫੈਮਿਲੀ ਤੋਂ ਹੈ ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿਓ, ਇਸ ਦੀ ਹਾਈਟ ਬਾਰੇ ਵੀ, ਤੇ ਕਿੱਦਾਂ ਖਿਆਲ ਰੱਖਦੇ ਹੋ, ਕਿਉਂਕਿ ਤੁਸੀਂ ਕਹਿ ਏਜ ਬਾਰੇ ਵੀ ਦੱਸ ਦਿਓ ਤੇ ਖਿਆਲ ਕਿੱਦਾਂ ਰੱਖਦੇ ਹੋ ਇਹ ਵੀ ਦੱਸ ਦਿਓ।
ਖਿਆਲ ਤਾਂ ਜੀ ਬਸ ਪਰਮਾਤਮਾ ਹੀ ਕਰਾਉਂਦਾ ਇਹਨਾਂ ਦੀ ਸੇਵਾ। ਤੇ ਇਹਦੀ ਹਾਈਟ ਜੀ 68 ਇੰਚ ਆ, ਇਹ ਪੰਜ ਪੀੜ੍ਹੀਆਂ ਨੁਕਰਾ ਖਾਨਦਾਨ ਆ ਵੀਰੇ ਇਹ, ਤੇ ਬੱਚੇ ਬਹੁਤ ਸਟਰੋਂਗ ਆ ਰਹੇ ਇਹਦੇ।
ਅੱਛਾ,
ਹਾਂਜੀ ਵੀਰੇ, ਤੇ ਸਮੁੰਦਰ ਦਾ ਪੁੱਤ ਆ ਜੀ ਇਹ। ਹਾਂਜੀ।
ਅੱਛਾ, ਵੇਚਣਾ ਨਹੀਂ ਅੱਗੋਂ?
ਨਹੀਂ ਜੀ ਬਾਈ ਜੀ, ਕੋਈ ਆਪਾਂ ਨੂੰ ਵਿਚਾਰ ਨਹੀਂ ਗਾ ਵੇਚਣ ਦਾ ਹੁਣ।
ਅੱਜ ਮੰਡੀ 'ਚ ਖੜੇ ਹੋ, ਬੜੇ ਬੜੇ ਰਸੂਖਦਾਰ ਆਉਂਦੇ ਆ ਮੰਡੀ ਦੇ ਵਿੱਚ, ਬੜੇ ਬੜੇ ਵੱਡੇ ਲੋਕ ਵੀ ਆਉਂਦੇ ਨੇ, ਉਹ ਕਹਿੰਦੇ, ਕਈ ਕਹਿੰਦੇ ਵੀ ਹੋਣੇ ਆ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਵੀ ਕਹਿੰਦੇ ਹੋਣੇ ਆ ਵੀ ਹੁਣੇ ਸੌਦਾ ਕਰ ਲੈ, ਕੋਈ ਕਹਿੰਦਾ ਹੋਣਾ 1.5 ਕਰੋੜ ਲੈ ਲੈ, ਕੋਈ ਕਰੋੜਾਂ ਦੇ ਵਿੱਚ ਗੱਲ ਕਰਦੇ ਹੋਣੇ ਆ।
ਹਾਂਜੀ ਬਾਈ ਜੀ, ਕਰਦੇ ਆ, ਘਰ ਵੀ ਆਉਂਦੇ ਨੇਗੇ ਵੀ ਕੋਈ ਵਿਚਾਰ ਹੋਵੇ ਤਾਂ ਦੱਸ ਦਿਓ, ਕੋਈ ਆਪਣਾ ਵਿਚਾਰ ਨਹੀਂਗਾ। ਹਾਂਜੀ ਬਾਈ ਜੀ।
ਤੇ ਵਿਚਾਰ ਕਿਉਂ ਨਹੀਂ? ਕਿਉਂਕਿ ਤੁਸੀਂ ਇੰਨੀ ਸੇਵਾ ਕੀਤੀ, ਆਪ ਵੀ ਇੰਨੇ ਪੈਸੇ ਲਾਏ ਹੋਣਗੇ, ਇਹ ਪਿਆਰ ਪੈ ਗਿਆ ਇਹਦੇ ਨਾਲ ਜਾਂ ਕੀ ਚੱਕਰ ਕੀ ਆ?
ਹਾਂਜੀ ਵੀਰੇ, ਪਿਆਰ ਪੈ ਗਿਆ ਦੁਨੀਆ ਤੇ, ਪੈਸਾ ਨਹੀਂ ਮੁੱਖ ਹੁੰਦਾ ਗਾ, ਜਾਣੀ ਬਹੁਤ ਦੁਨੀਆ ਦੂਰੋਂ ਦੂਰੋਂ ਦੇਖ ਆਉਂਦੀ ਆ ਤੇ ਰੂਹ ਖੁਸ਼ ਹੁੰਦੀ ਆ, ਚੀਜ਼ ਸਾਂਭੀ ਆ ਫੇਰ ਹੀ ਜਾਣ ਪਛਾਣ ਬਣਦੀ ਆ, ਪੈਸਾ ਨਹੀਂ ਮੁੱਖ ਜ਼ਿਆਦਾ ਮੰਨਿਆ ਜਾਂਦਾ ਗਾ।
ਬਾਈ ਜੀ ਤੁਹਾਡੀ ਆਪਣੀ ਹਾਈਟ ਮੇਰੇ ਹਿਸਾਬ ਨਾਲ 6 ਫੁੱਟ ਤੋਂ ਵੀ ਉੱਪਰ ਹੈ, ਪਰ ਤੁਸੀਂ ਜਦੋਂ ਇਸ ਘੋੜੇ ਦੇ ਨਾਲ ਖੜੇ ਹੁੰਦੇ ਹੋ ਤਾਂ ਲੋਕੀ ਮੈਨੂੰ ਲੱਗਦਾ ਤੁਹਾਨੂੰ ਛੋਟਾ ਸਮਝਦੇ ਹੋਣਗੇ।
ਹਾਂਜੀ ਬਾਈ ਜੀ, ਹਾਂਜੀ, ਬਸ ਇੱਦਾਂ ਹੀ ਆ। ਹਾਈਟ ਘੋੜੇ ਦੀ ਵੀ ਜ਼ਿਆਦਾ ਜੀ, ਮਜ਼ਬੂਤੀ ਆ, ਸੁਨੱਖਪਣਾ ਬਹੁਤ ਆ ਜੀ ਘੋੜੇ 'ਚ। ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ ਬਾਈ ਜੀ।
ਤੁਸੀਂ ਜਦੋਂ ਲਿਆਂਦਾ ਸੀਗਾ ਉਦੋਂ ਕਿੰਨੇ ਦਾ ਲਿਆਂਦਾ ਸੀ?
ਉਦੋਂ ਤਾਂ ਵੀਰੇ ਗਿਫਟ ਹੀ ਆਇਆ ਵਾ ਸੀਗਾ ਜੀ, ਇਹਨੇ ਪਤਾ ਨਹੀਂ ਸੀ ਵੀ ਇੱਦਾਂ ਰੰਗ ਮਿਹਨਤ ਦਾ ਮੁੱਲ ਮਿਲਿਆ। ਹਾਂਜੀ, ਵੀ ਆਹ ਰੰਗ ਲਾਊਗਾ। ਹਾਂਜੀ, ਖਾਨਦਾਨ ਬਹੁਤ ਚੰਗਾ ਸੀਗਾ, ਜ਼ਿਆਦਾਤਰ ਸ਼ੌਂਕ ਨਾਲ ਹੀ ਆ, ਕੁਦਰਤ ਵੱਲੋਂ ਸੇਵਾ ਕਰਾਉਣੀ ਮਹਾਰਾਜ ਨੇ ਤੇ ਆਪਦੇ ਆਪ ਹੀ ਚੱਲ ਕੇ ਆਇਆ ਜੀ। ਘੋੜਾ ਨਹੀਂ ਜਾਣੀ ਜੀ ਖਰੀਦ ਨਹੀਂ ਸਕਦੇ ਜੀ, ਘੋੜੇ ਨੇ ਚੁਣਨਾ ਵੀ ਮੈਂ ਕਿਹਤੋਂ ਸੇਵਾ ਕਰਾਉਣੀ ਆ, ਇਹ ਮੁੱਖ ਹੁੰਦਾ। ਹਾਂਜੀ ਹਾਂਜੀ, ਸੇਵਾ ਕਰਾਉਣੀ, ਹਾਂਜੀ, ਖਰੀਦ ਨਹੀਂ ਸਕਦੇ ਇਹਨੂੰ ਆਪਾਂ।
ਇਹ ਘੋੜਾ ਚ ਹੁੰਦਾ ਵੀ ਮੈਂ ਕਿਤੇ ਤੋਂ ਸੇਵਾ ਕਰਾਂ। ਨਹੀਂ, ਅੱਜ ਇਹਦੀ ਫਰ ਇੰਨੀ ਸੋਹਣੀ ਆ, ਮੈਂ ਦੇਖ ਰਿਹਾ ਵੀ ਇਹ ਘੋੜਾ ਇੰਨਾ ਸੋਹਣਾ, ਤਾਂ ਪਿੱਛੇ ਮਿਹਨਤ ਕਿੰਨੀ ਲੱਗੀ ਹੋਏਗੀ, ਪਿੱਛੇ ਸੇਵਾ ਕਿੰਨੀ ਤੁਸੀਂ ਕੀਤੀ ਹੋਵੇਗੀ। ਮੇਰੇ ਹਿਸਾਬ ਨਾਲ ਜਿਹੜਾ ਬੰਦਾ ਘੋੜਾ ਪਾਲਦਾ ਨਾ ਤਾਂ ਉਹ ਚੱਜ ਨਾਲ ਸੌਂਦਾ ਤੇ ਆਪਣੀ ਨੀਂਦ ਵੀ ਨਹੀਂ ਪੂਰੀ ਕਰ ਪਾਉਂਦਾ। ਮੈਨੂੰ ਨਹੀਂ ਲੱਗਦਾ ਵੀ ਹਾਂ ਪੂਰਾ ਦਿਨ ਇਹਨਾਂ ਸੇਵਾ ਲੱਗ ਜਾਂਦਾ।
ਹਾਂਜੀ ਬਾਈ, ਉਹ ਗੱਲ ਸੱਚੀ ਕੋਈ ਆ, ਘੋੜੇ ਵੇਚ ਕੇ ਸੋਣਾ ਕਹਾਵਤ ਆ ਜਿਹੜੀ ਬਣੀ ਆ, ਕੋਈ ਸ਼ੱਕ ਨਹੀਂ ਗੀ। ਉੱਠਣ ਸਾਰ 4 ਵਜੇ ਤੋਂ ਬਾਜ ਜਦੋਂ ਦਰਵਾਜ਼ਾ ਖੜਕਣਾ, ਬਾਜ ਦੇ ਦੇਣੀ ਆ ਵੀ ਆ ਕੇ ਜਾ ਮੇਰੇ ਕੋਲੇ ਕੇਰਾਂ।
ਅੱਛਾ,
ਫਿਰ ਹੱਥ ਫੇਰੀ ਕਰਕੇ ਪੱਥੇ ਡੱਕੇ ਪਾ ਕੇ ਫਿਰ ਆਪਦੇ ਲਈ ਹੋਣਾ। ਇਹ 2 ਘੰਟੇ ਜਾਂ 2 ਘੰਟੇ ਸੁਬਾਹ, 2 ਸ਼ਾਮ ਨੂੰ ਦੇਣੇ ਪੈਂਦੇ ਆ ਬਾਈ ਜੀ।
ਹਾਂਜੀ
ਮਤਲਬ ਇਹ ਕਹਾਵਤਾਂ ਜਿਹੜੀਆਂ ਪੁਰਾਣੀਆਂ ਬਣੀਆਂ ਨੇ, ਘੋੜੇ ਵੇਚ ਕੇ ਸੋਣਾ, ਇਹ ਇਸੇ ਕਰਕੇ ਬਣੀਆਂ ਆ।
ਹਾਂਜੀ। ਜਦੋਂ ਦਾ ਜੀ ਆਪਣੇ ਘੋੜਾ ਆਇਆ ਵਾ, ਆਪਾਂ ਕਦੇ ਰਾਤ ਰਿਸ਼ਤੇਦਾਰੀ 'ਚ ਨਹੀਂ ਰਹੇ। ਮੰਡੀ 'ਚ ਜ਼ਰੂਰ ਘੋੜੇ ਦੇ ਨਾਲ ਰਹੇ ਹਾਂ, ਕਿਤੇ ਵੀ ਕੁਛ ਵੀ ਫੰਕਸ਼ਨ ਹੋਵੇ ਨਹੀਂ ਰਹੇ ਜੀ।
ਜਿਵੇਂ ਰਿਸ਼ਤੇਦਾਰੀ 'ਚ ਕਿਸੇ ਦਾ ਵਿਆਹ ਆ ਗਿਆ, ਕੋਈ ਕਹਿੰਦਾ ਰਾਤੀ ਜ਼ਿਆਦਾ 3 ਵਜੇ 4 ਵਜੇ ਜਾਣਾ ਪੈਂਦਾ ਹੈ, 3 ਵਜੇ ਵਾਪਸ ਆਉਂਦਾ, 4 ਵਜੇ ਬੰਦਾ ਵਾਪਸ ਆਉਂਦਾ, ਉਹ ਤੁਹਾਡਾ ਨਹੀਂ ਰਿਹਾ, ਤੁਸੀਂ ਜਲਦੀ ਜਲਦੀ ਵਾਪਸ ਆ ਜਾਂਦੇ।
ਨਹੀਂ, ਹਾਂਜੀ, ਆਉਣਾ ਟਾਈਮ ਤੋਂ ਟਾਈਮ, ਜਾਣੀ ਖੁਰਾਕ ਪਾਉਣ ਆਉਣਾ ਜੀ ਟਾਈਮ ਤੋਂ ਟਾਈਮ ਘੋੜੇ ਦੇ।
ਫਿਰ ਕਦੇ ਰਿਸ਼ਤੇਦਾਰੀਆਂ ਦੇ ਵਿਆਹ ਤੇ ਵੀ ਗਏ ਹੋਵੋਗੇ, ਉਹ ਵੀ ਕਹਿਣ ਲੱਗ ਜਾਂਦੇ ਹੋਣੇ ਜਦੋਂ ਵਾਪਸ ਜਾਂਦੇ ਹੋਵੋ ਵੀ ਕੀ ਹੋ ਗਿਆ ਮੁੰਡਿਆ, ਵੀ ਇੰਨੀ ਜਲਦੀ ਕਿਉਂ ਚੱਲੇ ਆ?
ਹਾਂਜੀ, ਪਤਾ ਰਿਸ਼ਤੇਦਾਰਾਂ ਨੂੰ ਜਦੋਂ ਸਾਂਭਦੇ ਆ, ਜੇ ਮਾਲੀ ਤੋਂ ਨਹੀਂ ਪੱਠੇ ਡੱਕੇ ਖਾਂਦਾ, ਵੀ ਮਾਲਕ ਜਦੋਂ ਮੰਨ ਲਵੇ ਵੀ ਉਦੋਂ ਹੀ ਖੁਸ਼ ਰਹਿੰਦਾ ਵੀ ਮਾਲਕ ਮੇਰਾ ਸਾਹਮਣੇ ਫਿਰਦਾ ਗਾ। ਹਾਂਜੀ ਬਈ।
ਮਤਲਬ ਇਹ ਗੱਲ ਹੈ, ਕੋਈ ਵਰਕਰ ਨਹੀਂ ਰੱਖ ਸਕਦੇ ਇਹਨਾਂ ਨੂੰ ਸਾਂਭਣ ਵਾਸਤੇ, ਇਹਨਾਂ ਨੇ ਤੁਹਾਡੇ
ਵਰਕਰ ਰੱਖ ਸਕਦੇ ਆ ਜਦੋਂ ਮਜਬੂਰੀ ਬਣ ਜਾਂਦੀ ਹੈ ਜੀ। ਫਿਰ ਜਿਹੜਾ ਸ਼ੌਂਕ ਆ ਆਪ ਕਰਨਾ ਹੱਥੀਂ, ਉਹ ਫਿਰ ਆਪ ਹੀ ਹੁਣ ਜਾਨਵਰ ਚਾਹੁੰਦਾ ਬਰਕਤ ਨੂੰ ਵੀ ਜਾਣੀ ਵੱਢਦਾ ਕੱਟਦਾ ਜੀ, ਵੀ ਮਾਲਕ ਮੇਰਾ ਕਾਹਤੋਂ ਨਹੀਂ ਆਇਆ ਗਾ।
ਮਾਲਕ ਮੇਰਾ ਕਰ।
ਹਾਂਜੀ ਬਾਈ ਜੀ।
ਹੋਰ ਵੀ ਤੁਸੀਂ ਘੋੜੇ ਰੱਖੇ ਹੋਏ ਨੇ?
ਹਾਂਜੀ, ਹੈਗੇ ਆ ਜੀ ਕਾਫੀ ਘੋੜੇ, 8-9 ਬੱਚੇ ਘੋੜੀਆਂ ਜੀ, stallion ਇੱਕ ਹੀ ਹੈ ਜੀ।
ਅੱਛਾ, ਤੇ ਮੈਂ ਉਹੀ ਮਤਲਬ ਕੰਮ ਸ਼ੁਰੂ ਕਿੱਦਾਂ ਕੀਤਾ?
ਹਾਂਜੀ।
ਸ਼ੁਰੂਆਤ ਬੜੀ ਔਖੀ ਹੁੰਦੀ ਹੈ ਕਿਉਂਕਿ ਘੋੜਿਆਂ ਨੂੰ ਪਾਲਣਾ, ਇੱਕ ਤਾਂ ਪਹਿਲਾਂ ਖਰੀਦਣੇ ਪੈਂਦੇ ਆ, ਫਿਰ ਪਾਲਣਾ ਪੈਂਦਾ, ਬਹੁਤ ਪੈਸਾ ਵੀ ਬੜਾ, ਇਨਵੈਸਟਮੈਂਟ ਵੀ ਬੜੀ ਲੱਗਦੀ ਹੈ। ਤੇ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ?
ਸ਼ੁਰੂਆਤ ਤਾਂ ਜੀ ਬਹੁਤ ਔਖੀ, ਜਾਣੀ ਮੰਡੀਆਂ 'ਚੋਂ ਸ਼ੁਰੂਆਤ ਹੋਈ ਆ ਸਸਤੇ ਬੱਚੇ ਲੈ ਕੇ ਸਾਂਭਣ ਤੋਂ, ਅਤੇ ਬਸ ਇਹ ਗਿਫਟ ਹੀ ਮਿਲ ਗਿਆ ਜੀ ਸਮਝ ਲਓ ਆਪਾਂ ਨੂੰ।
ਹਾਂ, ਇਹ ਰੱਬ ਦੀ ਦੇਣ ਆ।
ਹਾਂਜੀ, ਰੱਬ ਦੀ ਦੇਣ ਆ, ਜਾਂ ਇਹ ਘੋੜੇ ਦੇ ਕੋਈ ਚੰਗੇ ਕਰਮ ਕਰੇ ਹੋਣਗੇ ਜਾਂ ਹੀ ਮੇਰੇ ਵੀ ਇਹਨੇ ਨਾਮ ਬਣਾਉਣਾ ਗਾ ਆਪਣਾ। ਹਾਂਜੀ ਵੀਰੇ।
ਇਹ ਕਿੱਥੋਂ ਤੁਹਾਨੂੰ ਗਿਫਟ ਮਿਲ ਗਿਆ? ਕਿਸੇ ਯਾਰ ਦੋਸਤ ਨੇ ਦੇ ਦਿੱਤਾ ਜੀ?
ਹਾਂਜੀ, ਆਪਣੇ ਉਹਨਾਂ ਨਾਲ ਸਾਂਝੇ ਆ ਜੀ, ਆਲੂ ਬੀਜਦੇ ਆ, ਉਹਨਾਂ ਦੀ ਫੈਮਿਲੀ ਸਾਰੀ ਬਾਹਰ ਆ ਜੀ।
ਅੱਛਾ,
ਉਹਨਾਂ ਨੂੰ ਵੀ ਸ਼ੌਂਕ ਸੀਗਾ ਅਤੇ ਬਸ ਉਹਨਾਂ ਨੇ ਤਾਂ ਐਂ ਕਹਤਾ ਵੀ ਘੋੜਾ ਕਿਵੇਂ ਕਰੀਏ ਆਪਾਂ, ਉਹ ਮੈਂ ਕਿਹਾ ਜੀ ਸਾਨੂੰ ਦੇ ਦਿਓ, ਉਹਨਾਂ ਸਾਂਭ ਲਏਗਾ ਤਾਂ ਲੈ ਜਾਓ। ਫਿਰ ਅਸੀਂ ਕਿਹਾ ਸਾਂਭਾਂਗੇ ਫੁੱਲ ਜੀ। ਉਹਨਾਂ ਦੇ ਵੀ ਮਨ ਪੂਰਾ ਖੁਸ਼ ਹੁੰਦਾ ਗਾ ਜੀ ਜਦੋਂ ਦੇਖਦੇ ਆ ਕੇ।
ਜਦੋਂ ਦੇਖਦੇ
ਹਾਂਜੀ, ਬਈ ਸਾਥੋਂ ਤਾਂ ਨਹੀਂ ਸਮਿਆ, ਤੁਸੀਂ ਦੁੱਗਣਾ ਕਰਤਾ, ਦੁੱਗਣੇ ਤੋਂ ਵੀ ਚੌਗਣਾ ਕਰਤਾ ਜੀ। ਹਾਂਜੀ, ਬਾਕੀ ਮਿਹਨਤ ਬਹੁਤ ਲੱਗਦੀ ਆ, ਇੱਥੇ ਮਕਾਨ ਤੱਕ ਆਉਣਾ ਬਹੁਤ ਔਖਾ ਜੀ ਬਾਈ ਜੀ। ਘਰੇ ਖੜਾ ਤਾਂ ਕਹਿੰਦੇ ਹਰੇਕ ਸ਼ੇਰ ਹੁੰਦਾ ਗਾ, ਜਦੋਂ ਮੈਦਾਨ 'ਚ ਜਾ ਉਦੋਂ ਪਤਾ ਲੱਗਦਾ ਜੀ।
ਗੱਲ ਐਵੇਂ ਨਾ ਵੀ ਲੋਕਾਂ ਨੂੰ ਦੂਰੋਂ ਦੂਰੋਂ ਤਾਂ ਸਾਰੇ ਇੱਕੋ ਜਿਹੇ ਲੱਗਦੇ ਆ, ਦੂਰੋਂ ਦੂਰੋਂ ਤਾਂ ਸਭ ਨੂੰ ਲੱਗਦਾ ਵੀ ਹਾਂ ਵੀ ਜਿਹਦੇ ਕੋਲ ਘੋੜਾ ਬੜੀ ਵੱਡੀ ਗੱਲ ਆ, ਬਟ ਘੋੜਿਆਂ ਦੇ ਵਿੱਚ ਵੀ ਅਲੱਗ-ਅਲੱਗ ਕੁਆਲਿਟੀਜ਼ ਆ ਜਾਂਦੀਆਂ, ਸੰਭਾਲ ਕਿੱਦਾਂ ਦੀ ਆ, ਫਰ ਕਿੱਦਾਂ ਦੀ ਆ, ਉਹ ਸਭ ਕੁਝ ਵਿੱਚ ਦੇਖਿਆ ਜਾਂਦਾ।
ਇਹਦੇ 'ਚ ਵੀਰੇ A ਤੋਂ Z ਕੁੱਲ ਚੀਜ਼ ਮੌਜੂਦ ਆ, ਸੁੰਬਾਂ ਤੋਂ ਲੈ ਕੇ ਗੋਡੇ ਦੀ ਮਜ਼ਬੂਤੀ, ਹਿੱਕ ਦੀ, ਪਿੱਠ ਦੀ, ਕੁੱਲ ਬਿਊਟੀ, ਫੇਸ ਬਿਊਟੀ, ਗੁਲਾਬੀਪਣ ਕਿੰਨਾ ਗਾ, ਸ਼ਾਈਨਿੰਗ ਘੋੜੇ 'ਚ ਕਿੰਨੀ ਆ, ਉਹ ਇੱਦਾਂ ਦੇ ਬੱਚੇ ਪੈਦਾ ਕਰ ਰਿਹਾ ਇਹ।
ਅੱਛਾ, ਇੱਦਾਂ ਦੇ ਬੱਚੇ ਪੈਦਾ ਕਰ।
ਹਾਂਜੀ ਬਾਈ ਜੀ।
ਕੁੱਲ ਚੀਜ਼ ਯਾਨੀ ਬਹੁਤ ਵਧੀਆ ਹੈਗੀ। ਹਿੱਕ ਪਿੱਠ ਲਾ ਲਓ, ਗਰਦਨ ਲਾ ਲਓ, ਫੇਸ ਕੁਆਲਿਟੀ, ਕੰਨਾਂ ਦੀ ਬਿਊਟੀ ਲਾ ਲਓ, ਸੁੰਬਾਂ ਦੀ ਲਾ ਲਓ, ਗੋਡੇ ਦੀ ਲਾ ਲਓ, ਕੁੱਲ ਮਜ਼ਬੂਤ, ਕੁੱਲ A ਤੋਂ Z ਮਜ਼ਬੂਤ ਹੈ, ਕੁਦਰਤ ਵੱਲੋਂ ਹੀ ਆ ਜੀ।
ਕੋਈ ਪੰਜਾਬ ਦੇ ਵੱਡੇ ਬੰਦੇ ਨੇ, ਕੋਈ ਸੈਲੀਬ੍ਰਿਟੀ ਨੇ, ਕੋਈ ਰਸੂਖਦਾਰ ਬੰਦੇ ਨੇ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਆਹ ਘੋੜਾ ਮੈਨੂੰ ਦੇ ਦੇ?
ਕੰਟੈਕਟ ਕਰਦੇ ਆ ਜੀ, ਯਾਨੀ ਆਪਾਂ ਜੀ ਆਇਆਂ ਨੂੰ ਕਹਿ ਦਈਦਾ ਗਾ ਵੀ ਦੇਖ ਜੋ, ਜੇ ਵਿਚਾਰ ਹੋਇਆ ਤਾਂ ਦੱਸ ਦਾਂਗੇ, ਹਜੇ ਕੋਈ ਵਿਚਾਰ ਨਹੀਂ ਗਾ।
ਮਤਲਬ ਜਿਹੜਾ ਮਰਜ਼ੀ ਵੱਡੇ ਤੋਂ ਵੱਡਾ ਆ ਜਾਏ।
ਹਾਂਜੀ ਬਾਈ ਜੀ, ਹਾਂਜੀ ਆਉਂਦੇ ਆ ਜੀ, ਕੰਟੈਕਟ ਹੁੰਦੇ ਆ ਬਹੁਤ ਹੁਣ ਬਾਈ ਜੀ, ਆਉਂਦੇ ਆ, ਰਿਲਾਇੰਸ ਬੰਦੇ ਭੇਜਦੀ ਆ।
ਅੱਛਾ, ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਵੀ ਹੁੰਦੇ ਆ। ਰਿਲਾਇੰਸ ਅੰਬਾਨੀਆਂ ਨੇ ਆਹ ਮੇਨ ਸੁਣੋ ਗੱਲ, ਅੰਬਾਨੀਆਂ ਨੇ ਘੋੜੇ ਦਾ ਮੁੱਲ ਪਾਇਆ ਸੀ, ਘੋੜਾ ਖਰੀਦਣ ਵਾਸਤੇ ਆਏ ਸੀ, ਮਤਲਬ ਚਲੋ ਉਹ ਆਪ ਤਾਂ ਨਹੀਂ ਆਏ, ਉਹਨਾਂ ਨੇ ਆਪਣੀ ਟੀਮ ਭੇਜੀ ਸੀ, ਫਿਰ ਤੁਸੀਂ ਮਨਾ ਕਰਤਾ?
ਹਾਂਜੀ ਬਾਈ। ਹਾਂਜੀ ਬਾਈ ਜੀ, ਦੇਖੋ 100 ਵਾਰ ਵੇਖੋ, ਕੋਈ ਵੇਚਣ ਦਾ ਵਿਚਾਰ ਨਹੀਂ ਗਾ। ਸਾਡੇ ਘਰੇ ਤੰਦਰੁਸਤੀ ਰਵੇ ਜਾਨਵਰ ਦੀ, ਮਹਾਰਾਜ ਨੇ ਸੇਵਾ ਕਰਾਉਣੀ, ਸਾਡੇ ਇੱਥੇ ਹੀ ਰਵੇ ਜਿੰਨਾ ਟਾਈਮ ਰਵੇ।
ਤੇ ਉਹਨਾਂ ਨੂੰ ਰਿਲਾਇੰਸ ਵਾਲਿਆਂ ਨੂੰ ਕਿੱਦਾਂ ਪਤਾ ਲੱਗ ਗਿਆ?
ਬਸ ਇੱਦਾਂ ਹੀ ਮੰਡੀਆਂ ਤੋਂ ਜਦੋਂ ਜੀ ਚੰਗਾ ਜਾਨਵਰ ਆ ਖਿੱਚ ਦਾ ਕੇਂਦਰ ਬਣਦਾ ਜੀ, ਉਦੋਂ ਫਿਰ ਉਹ ਗਾਂਹ ਦੀ ਗਾਂਹ ਲਿੰਕ ਬਣ ਜਾਂਦੇ ਆ, ਫਿਰ ਉਹ ਪੁੱਛ ਪੜਤਾਲ ਕਰਕੇ ਟਿਕਾਣਾ ਲੱਭ ਹੀ ਲੈਂਦੇ ਆ ਜੀ, ਜਿੱਥੋਂ ਮਰਜ਼ੀ ਲੁਕਿਆ ਹੋਵੇ ਆਈ ਜਾਂਦੇ ਆ।
ਅੰਬਾਨੀਆਂ ਨੇ ਫਿਰ ਆਪਣੇ ਫਾਰਮ ਦੇ ਵਿੱਚ ਰੱਖੇ ਹੋਏ ਆ ਘੋੜੇ ਜਾਂ ਕਿੱਦਾਂ ਰੱਖੇ ਹੋਏ ਆ, ਇਹਦੇ ਬਾਰੇ ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ?
ਨਹੀਂ, ਉਹਨਾਂ ਨਹੀਂ ਕਰੀ ਜੀ, ਆਪਾਂ ਐਵੇਂ ਕਹਿ ਦਈਏ। ਉਹਨਾਂ ਦੇ ਜਾਣੀ ਵੱਖ-ਵੱਖ ਹੈਗੇ ਆ, ਮੰਨ ਲਓ ਉਹਨਾਂ ਦੇ ਲਏ ਵੇ ਉੱਥੇ ਉਹਨਾਂ ਦੇ ਰੱਖੇ ਵੇ ਆ, ਮੰਨ ਲਓ ਹਾਂਜੀ ਰੱਖੇ ਵੇ ਆ, ਸ਼ੌਂਕ ਬਹੁਤ ਉਹਨਾਂ ਨੂੰ ਵੀ 2-200 3-300 ਘੋੜੇ, ਚੰਗੇ ਘੋੜੇ ਅੱਗੇ ਵਿਕੇ ਆ ਜੀ। ਰਿਲਾਇੰਸ ਨੇ ਲਏ ਸੀਗੇ ਜੀ, ਆਪਣੇ ਪੰਜਾਬ ਚੋਂ ਰਿਲਾਇੰਸ ਨੇ ਘੋੜੇ ਕਾਫੀ ਖਰੀਦੇ ਆ, ਸੋਹਣੇ ਮੁੱਲਾਂ 'ਤੇ ਖਰੀਦੇ ਆ ਜੀ।
ਅੱਛਾ,
ਪਰ ਵੇਚ ਦਾਂਗੇ ਹੁਣ, ਉਹ ਵੇਚ ਤਾਂ ਦਿੰਦੇ ਆ, ਮਗਰੋਂ ਫਿਰ ਬੋਹੜ ਦੀ ਥਾਂ ਬੋਹੜ ਨਹੀਂ ਲੱਗਦਾ ਬਾਈ ਜੀ। ਤੁਸੀਂ ਸਾਡੇ ਕੋਲੇ ਨਹੀਂ ਖੜਨਾ ਸੀਗਾ ਆ ਕੇ।
ਜੇ ਤੁਸੀਂ ਇਹਨੂੰ ਵੇਚ ਦਿੰਦੇ ਤਾਂ ਮੈਂ ਕਿਸੇ ਨੇ ਵੀ ਅੱਜ ਖਿੱਚ ਦਾ ਕੇਂਦਰ ਨਹੀਂ ਬਣਨਾ ਹੈ।
ਹਾਂ, ਯਾਰ ਮਿੱਤਰਾਂ ਨੇ ਨਹੀਂ ਕਿਸੇ ਨੇ ਆਉਣਾ ਸੀਗਾ ਵੀ ਜਾਨਵਰ ਦੇ ਨਾਲ ਹੀ ਜਾਣ ਪਛਾਣ, ਆਪਾਂ ਨੂੰ ਕਿਹਨੇ ਪਛਾਣਨਾ ਬਾਈ ਜੀ।
ਵਾਹ, ਮਤਲਬ ਭਾਰਤ ਦਾ ਸਭ ਤੋਂ ਅਮੀਰ ਬੰਦੇ ਦੀ ਆਫਰ ਆ ਗਈ ਤੇ ਤਾਂ ਵੀ ਤੁਸੀਂ ਛੱਡਤਾ ਵੀ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਕੋਈ ਚੱਕਰ ਨਹੀਂ, ਪੈਸਾ ਨਹੀਂ ਮੁੱਖ ਹੁੰਦਾ ਬਾਈ ਜੀ, ਤੇ ਜਾਨਵਰ ਨਹੀਂ ਮਿਲਦਾ ਗਾ। ਹੁਣ ਦੇਖ ਲਓ ਕਿੰਨੇ ਜਾਣ ਪਛਾਣ ਬਣਦੀ ਹੈ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਤੱਕ, ਹਿਮਾਚਲ ਆਂਧਰਾ ਤੱਕ ਬੰਦੇ ਆਉਂਦੇ ਆ, ਰੋਟੀ ਪਾਣੀ ਛਕਦੇ ਆ, ਬਹਿੰਦੇ ਆ ਤੇ ਦੇਖਦੇ ਆ ਵੀ ਕਿਆ ਬਾਤ ਆ, ਵੀ ਜੋ ਵੀ ਦੇਖਦਾ ਜੋ ਕਹਿ ਦਿੰਦੇ ਅਰੇ ਬਾਪ ਰੇ, ਐਡਾ ਖੂਬਸੂਰਤ ਘੋੜਾ ਹਮਨੇ ਦੇਖਾ ਹੀ ਨਹੀਂ।
ਅੱਛਾ, ਗੱਲ ਐ ਵਾ ਵੀ ਜਦੋਂ ਤੁਸੀਂ ਆਹ ਰਿਲਾਇੰਸ ਵਾਲੀ ਗੱਲ ਕਿਸੇ ਨੂੰ ਦੱਸਦੇ ਹੋਗੇ, ਕਈ ਲੋਕ ਇਹ ਵੀ ਕਹਿ ਦਿੰਦੇ ਨੇ ਮੁੰਡਾ ਮਜ਼ਾਕ ਕਰੀ ਜਾਂਦਾ।
ਹਾਂਜੀ ਬਾਈ ਜੀ, ਕਹਿ ਦਿੰਦੇ ਆ ਜੀ, ਕੋਈ ਸ਼ੱਕ ਨਹੀਂ ਕਿ ਸਾਰੀ ਤਰ੍ਹਾਂ ਦੀ ਦੁਨੀਆ ਹੈ ਜੀ। ਇਹ ਭੁਚਾਲ 'ਚ ਆ ਕੇ ਪਤਾ ਲੱਗਦਾ ਜੀ ਬਈ ਕੋਈ ਤਾਂ ਕਹਿੰਦਾ ਹੋਊਗਾ ਫੇਕ ਆ, ਜਿਹਨੂੰ ਪਤਾ ਉਹਨੂੰ ਹੀ ਪਤਾ ਜੀ। ਪਰ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਬਹੁਤ ਦਿੱਤਾ ਪਰਮਾਤਮਾ ਨੇ, ਤੇ ਬਸ ਸੁੱਖ ਸ਼ਾਂਤੀ ਰਵੇ ਜੀ, ਆਪਾਂ ਤਾਂ ਇਹੀ
ਮੈਂ ਇੱਕ ਗੱਲ ਸੋਚ ਰਿਹਾ ਸੀ, ਮੈਂ ਕਿਹਾ ਜਿੰਨੇ ਦਾ ਇਹ ਘੋੜਾ ਹੈ ਉਹਨੇ 'ਚ ਦੋ ਫੋਰਚੂਨਰ ਗੱਡੀਆਂ ਬੜੇ ਆਰਾਮ ਨਾਲ ਆ ਜਾਣਗੀਆਂ, ਇੱਕ ਰੇਂਜ ਰੋਵਰ ਵੀ ਬੜੇ ਆਰਾਮ ਨਾਲ।
ਹਾਂਜੀ ਇੱਦਾਂ ਕਹਿ ਦਿੰਦੇ ਵੀ ਤੁਸੀਂ ਮੁੱਲ ਕੀਮਤ ਮੰਗੋ,
ਹਾਂ, ਲੋਕੀ ਇਹ ਕਹਿ ਦਿੰਦੇ।
ਕਿ ਹਾਂਜੀ, ਇਹ 'ਚ ਕੀਮਤ ਮੰਗੋ ਜੀ, ਚੈੱਕ ਫੜਾ ਦਿੰਦੇ ਆ ਵੀ ਦੱਸ ਦਿਓ ਤੁਸੀਂ ਭਰ ਲਓ, ਕੋਈ ਵਿਚਾਰ ਨਹੀਂ ਗਾ। ਆਪਾਂ ਵੀ 10 ਕਰੋੜ ਵੀ ਕਹਿ ਦਈਏ, 5 ਵੀ, ਜਦੋਂ ਹੋਇਆ ਉਦੋਂ ਆਪਾਂ ਕੋਈ ਨਹੀਂ, ਉਹੋ ਜਿਹੀ ਗੱਲ ਹੋ ਜੂਗੀ।
ਅੱਛਾ, ਅਜੇ ਤੁਹਾਡਾ ਕੋਈ ਵਿਚਾਰ ਨਹੀਂ।
ਹਾਂਜੀ ਬਾਈ।
ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਬਲੈਂਕ ਚੈੱਕ ਦੇ ਦਿੰਦੀਆਂ ਵੀ ਚੱਕੋ।
ਹਾਂਜੀ, ਫੋਨ ਆਉਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਦੇਖੋ ਵੀ ਜਵਾਕ ਹੀ ਆ ਬਈ ਖਣੀ ਪੈਸਾ ਦੇਖ ਕੇ ਵੀ ਉੱਦਾਂ ਹੋ ਜੂ। ਪੈਸਾ ਨਹੀਂ ਮੁੱਖ ਹੁੰਦਾ ਬਾਈ ਜੀ, ਪਿਆਰ ਆ ਜਿਹੜਾ ਨਾਮ ਬਣ ਜਾਣਾ, ਉਹ ਉੱਤੇ ਕੁਛ ਨਹੀਂ ਗਾ ਜੀ।
ਤੁਹਾਡੀ ਉਮਰ ਕਿੰਨਾ ਹੈ ਬਾਈ ਜੀ? ਵੈਸੇ ਛੋਟੇ ਹੀ ਲੱਗਦੇ ਹੋ।
23 ਸਾਲ ਉਮਰ ਆ ਬਾਈ ਜੀ।
ਅੱਛਾ, ਸਿਰਫ 23 ਸਾਲ ਉਮਰ ਹੈ ਤੁਹਾਡੀ?
ਹਾਂਜੀ, 23 ਸਾਲ ਉਮਰ ਆ ਜੀ, ਬੀੜ ਰਾਉ ਕੇ ਪਿੰਡ ਆ ਜੀ, ਜ਼ਿਲ੍ਹਾ ਮੋਗਾ ਆਪਣਾ। ਹਾਂਜੀ,
ਤੇ 23 ਸਾਲਾਂ ਦੇ ਵਿੱਚ ਬੜਾ ਹੀ ਨਾਮ ਕਮਾ ਲਿਆ।
ਬਹੁਤ ਜ਼ਿਆਦਾ ਬਾਈ ਜੀ, ਬਹੁਤ ਜ਼ਿਆਦਾ। ਉਹ ਦੇਣ ਸਾਰੀ ਆਪਣੇ stallion ਦੀ ਹੋਈ ਹੈ ਜੀ।
ਇਹਦੀ ਦੇਣ ਹੈ।
ਹਾਂਜੀ ਬਾਈ ਜੀ।
ਇਹਦਾ ਨਾਮ ਸ਼ੇਰੇ ਪੰਜਾਬ ਹੈ। ਸ਼ੇਰੇ ਪੰਜਾਬ ਕਿੱਦਾਂ ਦਿਮਾਗ 'ਚ ਆਇਆ ਵੀ ਇਹਦਾ ਨਾਂ ਰੱਖਿਆ ਜਾਵੇ?
ਸ਼ੇਰੇ ਪੰਜਾਬ ਬਸ ਇਦਾਂ ਹੀ, ਇੱਕ ਤਾਂ ਘੋੜਾ ਪੰਜਾਬ ਦੇ ਵਿੱਚ ਆ ਤੇ ਵੀ ਨਾਂ ਰੋਸ਼ਨ ਕਰੇ ਪੰਜਾਬ ਦਾ ਹੀ, ਸ਼ੇਰੇ ਪੰਜਾਬ ਇਦਾਂ।
ਅੱਛਾ,
ਹਾਂਜੀ, ਬਸ ਨਾਂ ਸ਼ੇਰੇ ਲਾਤਾ ਵੀ ਸ਼ੇਰ ਵਰਗੀ ਦਿੱਖ ਆ ਸਮਝ ਲਓ। ਫੁਰਤੀਲਾ ਬਹੁਤ ਆ ਜੀ, ਡਰਦਾ ਨਹੀਂ ਗਾ ਜਦੋਂ ਖੜ ਜਾਂਦਾ ਐ ਕਿਸੇ ਇਕੱਠ ਦੇ ਵਿੱਚ, ਕੋਈ ਇਹਨੂੰ ਹੈ ਨਹੀਂ ਗਾ ਬਈ ਝਿਪਣਾ ਗਾ ਜਾਂ ਵੀ ਐਂ ਹਿੱਕ ਦਿੱਖ ਕੱਢ ਕੇ ਖੜਦਾ ਪੂਰਾ ਵਧੀਆ ਜੀ। ਹਾਂਜੀ, ਪੰਜਾਬ ਆ ਵੀ ਐਂ ਵੀ ਜਦੋਂ ਜਾਵੇ ਕਿਤੇ ਨਾ ਇਹਦਾ ਜੇ ਉੱਠ ਵੀ ਗਿਆ ਨਾ ਇਹਦਾ ਪੰਜਾਬ ਬੋਲੂਗਾ ਹੀ ਜੀ, ਜਦੋਂ ਵੀ ਸ਼ੇਰੇ ਪੰਜਾਬ, ਪੰਜਾਬ ਚੋਂ ਘੋੜਾ ਆਇਆ ਸੀਗਾ ਜੀ।
ਇਹ ਵੀ ਗੱਲ ਹੈ ਨਾ ਵੀ
ਹਾਂਜੀ
ਪੰਜਾਬ ਤੋਂ ਬਾਹਰ ਜਾਓਗੇ ਤੁਸੀਂ ਏਦਾਂ ਤਾਂ ਲੋਕੀ ਕਹਿਣਗੇ ਵੀ ਹਾਂ ਸ਼ੇਰੇ ਪੰਜਾਬ ਆਇਆ।
ਹਾਂਜੀ ਬਾਈ ਜੀ, ਆਹ ਆਪਾਂ ਸੋਚ ਕੇ ਰੱਖਿਆ ਸੀਗਾ ਨਾ ਇਹਦਾ।
ਇੱਕ ਇਹ ਵੀ ਗੱਲ ਹੈ, ਜਿਹੜਾ ਸ਼ੇਰੇ ਪੰਜਾਬ ਨੂੰ ਯਾਦ ਕਰੇਗਾ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਵੀ ਯਾਦ ਆਣਗੇ।
ਯਾਦ ਹਾਂਜੀ, ਇਹ ਦੋਨਾਂ ਦੀ ਵੀ ਬਹੁਤ ਵੱਡੀ ਦੇਣ ਆ ਜੀ ਆਪਣੇ ਪੰਜਾਬ ਲਈ, ਮਹਾਰਾਜਾ ਰਣਜੀਤ ਸਿੰਘ ਜੀ ਦੀ।
ਬਾਈ ਜੀ, ਜਦੋਂ ਲੋਕਾਂ ਨੂੰ ਏਦਾਂ ਖੜੇ ਦੇਖਦੇ ਹੋ ਤਾਂ ਐਂ ਲੱਗਦਾ ਨਾ ਵੀ ਮਿਹਨਤ ਦਾ ਮੁੱਲ ਪੈ ਗਿਆ।
ਪੈਂਦਾ, ਹਾਂਜੀ, ਮੰਡੀ ਤੇ ਆ ਕੇ ਪਤਾ ਲੱਗਦਾ।
ਜੇ
ਹਾਂਜੀ, ਕੋਈ ਸ਼ੱਕ ਨਹੀਂ, ਜਦੋਂ ਇਕੱਠ ਹੁੰਦਾ ਗਾ ਕਿਸੇ ਗੱਲ ਨਾਲ ਹੀ ਇਕੱਠ ਹੁੰਦਾ ਜੀ, ਕਿ ਨਹੀਂ? ਹਾਂਜੀ ਬਾਈ।
ਤੁਸੀਂ 23 ਸਾਲ ਦੇ ਹੁਣ ਹੋ, 5 ਸਾਲ ਦਾ ਇਹ ਵਾ, ਮਤਲਬ ਕਦੋਂ ਤੋਂ ਤੁਸੀਂ ਫਿਰ ਘੋੜਿਆਂ ਦੀ ਸੇਵਾ ਕਰ ਰਹੇ ਹੋ, ਕਦੋਂ ਤੋਂ ਇਹ ਸਭ ਕੁਝ ਕਰ ਰਹੇ ਹੋ?
ਸੇਵਾ ਦਾ ਜੀ 11 ਸਾਲਾਂ ਦੇ ਸੀਗੇ ਜਾਣੀ ਕਰ ਰਹੇ ਹਾਂ।
11 ਸਾਲ ਤੋਂ।
ਹਾਂਜੀ, ਖੇਤੀ ਵੀ ਕਰਦੇ ਹਾਂ, ਖੇਤੀ ਦਾ ਵੀ ਨਾਲ ਕੰਮ ਆਪਣਾ ਤੇ ਨਾਲ ਹੀ ਸ਼ੌਂਕ ਇਹਨਾਂ ਦਾ, ਸ਼ੌਂਕ ਦੇ ਨਾਲ ਫਿਰ ਆਮਦਨ ਵੀ ਬਣ ਜਾਂਦੀ ਹੈ ਬਾਈ ਜੀ। ਹਾਂਜੀ, ਸੇਲ ਪਰਚੇਜ ਦਾ ਕੰਮ ਥੋੜ੍ਹਾ ਮੋਟਾ ਕਰ ਲਈਦਾ ਘੋੜਿਆਂ ਦਾ।
ਤੁਸੀਂ ਕਿਹਾ ਸੀਗਾ ਵੀ ਤੁਸੀਂ ਸਸਤੇ ਜਿਹੜੇ ਆ ਘੋੜੇ ਪਹਿਲਾਂ ਮੰਡੀ ਦੇ ਵਿੱਚੋਂ ਖਰੀਦਣੇ ਸ਼ੁਰੂ ਕੀਤੇ, ਉਦੋਂ ਸੋਚਿਆ ਸੀਗਾ ਵੀ ਹਾਂ ਮੇਰੇ ਕੋਲ ਵੀ ਇਹੋ ਜਿਹਾ ਘੋੜਾ ਜਿਹੜਾ ਮੈਂ ਲੋਕਾਂ ਨੂੰ ਦੇ ਕੋਲ ਦੇਖਦਾ, ਲੋਕਾਂ ਦੇ ਸਟੱਡਸ ਦੇ ਵਿੱਚ, ਸਟੱਡ ਫਾਰਮਸ ਦੇ ਵਿੱਚ ਖੜਿਆ ਦੇਖਦੇ ਆ, ਉਹੋ ਜਿਹਾ ਘੋੜਾ ਮੇਰੇ ਕੋਲ ਹੋਏਗਾ।
ਹਾਂਜੀ ਹਾਂਜੀ ਬਾਈ ਜੀ, ਬਹੁਤ ਸੋਚਦੇ ਸੀਗੇ ਵੀ ਕਦੇ ਆਪਣੇ ਤੇ ਵੀ ਇਹ ਦਿਨ ਆਊਗਾ, ਪਰ ਨਹੀਂ, ਐਂ ਸੋਚ ਰਹੇ ਸੀ, ਪਰ ਨਹੀਂ, ਆਪਣੇ ਤੇ ਨਹੀਂ ਆ ਸਕਦਾ ਦਿਨ। ਪਰ ਮਿਹਨਤ ਜਿਹੜੀ ਰੰਗ ਲਿਆਉਂਦੀ ਕੋਈ ਹੈ ਬਾਈ, ਹੌਸਲਾ ਨਹੀਂ ਹਾਰਨਾ ਚਾਹੀਦਾ। ਕਦੇ ਨਾ ਕਦੇ ਪਰਮਾਤਮਾ ਦਾ ਸਾਥ ਬਾਂਹ ਫੜਦਾ ਹੀ ਆ ਪਰਮਾਤਮਾ, ਵੀ ਦੋ ਟਾਈਮ ਪਰਮਾਤਮਾ ਨੂੰ ਚੇਤੇ ਰੱਖੇ, ਮਿਹਨਤ ਰੰਗ ਲਿਆਉਂਦੀ ਕੋਈ ਆ ਬਾਈ ਜੀ। ਬਹੁਤ ਵੇਚੇ ਖਰੀਦੇ, ਪਰ ਇਹਨੇ ਤੁਹਾਨੂੰ ਦੱਸਿਆ ਵੀ ਘਰ ਆਪਦੇ ਆਪ ਮਾਲਕ ਚ ਆਉਂਦਾ ਜੀ। ਸੱਚੇ ਮਨੋਂ ਦਿਲੋਂ ਕਰੀਦੀ ਆ, ਸੁਬਾਹ ਉੱਠ ਕੇ ਪੈਰੀ ਹੱਥ ਵੀ ਲਾਈਦੇ ਆ ਗੁਰੂ ਮਹਾਰਾਜ ਦੀ ਸਵਾਰੀ ਕਰਕੇ। ਹਾਂਜੀ ਬਾਈ ਜੀ।
ਅੱਛਾ, ਤੁਸੀਂ ਇਹਦੇ ਪੈਰੀ ਹੱਥ ਵੀ ਲਾਉਂਦੇ।
ਬਹੁਤ ਆਉਂਦੇ ਆ ਜਦੋਂ ਮੰਨ ਲਓ ਆਪਣੇ ਦਰਸ਼ਨੀ ਘੋੜਾ ਆ ਕੇ ਹਰੇਕ ਗੋਡੇ ਟੇਕਦਾ ਹੀ ਆ, ਜਿਹਨੂੰ ਪਤਾ ਹੈਗਾ ਬਾਈ ਜੀ। ਹਾਂਜੀ ਬਾਈ ਜੀ।
ਤੇ ਬਾਈ ਜੀ, ਮੈਂ ਇਹ ਗੱਲ ਪੁੱਛਣਾ ਚਾਹਾਂਗਾ, ਕਹਿੰਦੇ ਨੇ ਵੀ ਜੇ ਕਿਸੇ ਕੋਲ ਕੋਈ ਜਾਨਵਰ ਹੈ ਤਾਂ ਉਹਦੇ ਨਾਲ ਪਿਆਰ ਕਰੋ।
ਹਾਂਜੀ।
ਪਿਆਰ ਦਾ ਮੁੱਲ ਆਪੇ ਪੈ ਜਾਊਗਾ।
ਪੈ ਜੂਗਾ ਜੀ, ਪਿਆਰ ਨਾਲ ਹੀ ਆ ਜੀ। ਪਿਆਰ ਤਾਂ ਕੋਈ ਵੀ ਚੀਜ਼ ਆ ਜਿਹਦੇ ਨਾਲ ਪੈ ਜੂਗਾ ਪਿਆਰ ਬਈ, ਸੇਵਾ ਕਰਾਈ ਜਾਣ, ਉਹੀ ਗੱਲ ਆ ਵੀ ਆਪ ਦੇ ਆਪ ਹੀ ਸਾਰਾ ਕੁਝ ਮਿਲੀ, ਸੱਚੇ ਦਿਲੋਂ ਕਰੀਏ ਆਪਾਂ ਪਿਆਰ ਜੀ, ਕੁੱਲ ਚੀਜ਼ ਮਿਲੂਗੀ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ ਤੁਹਾਡੇ ਆਉਣ ਤੇ ਬਾਈ ਜੀ, ਜੀ ਆਇਆਂ ਨੂੰ ਬਾਈ।
ਤਾਂ ਬਾਈ ਨਾਲ ਗੱਲਬਾਤ ਕਰਕੇ ਹਟੇ ਆ, ਗੱਲਬਾਤ ਤੁਸੀਂ ਸਾਰੀ ਸੁਣ ਹੀ ਲਏਗੀ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।